ਬਰਨਾਲਾ ਸ਼ਹਿਰ ਨੂੰ ਸੁੰਦਰ ਅਤੇ ਸ਼ਾਨਦਾਰ ਬਣਾਉਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਤਹਿਤ ਜ਼ਿਲ੍ਹੇ ਦੇ ਵਾਤਾਵਰਣ ਪ੍ਰੇਮੀਆਂ ਦੇ ਵੱਲੋਂ ਫੁੱਲਾਂਦਾਰ ਅਤੇ ਛਾਂਦਾਰ ਪੌਦੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਆ ਜਿਹੜਾ ਕਿ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਪੂਨਮਦੀਪ ਕੌਰ ਅਤੇ ਐਸਐਸਪੀ ਸੰਦੀਪ ਕੁਮਾਰ ਮਲਿਕ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ। ਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਰੁੱਖਾਂ ਅਤੇ ਮਨੁੱਖਾਂ ਦਾ ਗੂੜ੍ਹਾ ਰਿਸ਼ਤਾ ਹੈ। ਉੱਥੇ ਉਹਨਾਂ ਕਿਹਾ ਕਿ ਹਰ ਮਨੁੱਖ ਨੂੰ ਘੱਟੋ ਘੱਟ ਇੱਕ ਪੌਦਾ ਲਗਾ ਕੇ ਉਸ ਦੇ ਰੁੱਖ ਬਣਨ ਤੱਕ ਉਸ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਤਾਂ ਡਿਪਟੀ ਕਮਿਸ਼ਨਰ ਨੇ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਸਰਕਾਰ ਦੇ ਮਿਸ਼ਨ ਹਰਿਆਵਲ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਯੋਗ ਥਾਵਾਂ ਤੇ ਪੌਦੇ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ ਹਰ ਜ਼ਿਲ੍ਹਾ ਵਾਸੀ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਮੌਕੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਨੇ ਕਿਹਾ ਕਿ ਵੱਧ ਰਹੀ ਤਪਸ਼ ਦੇ ਮੱਦੇਨਜ਼ਰ ਵੱਧ ਤੋਂ ਵੱਧ ਰੁੱਖ ਲਗਾਉਣੇ ਸਮੇਂ ਦੀ ਲੋੜ ਹੈ। ਤਾਂ ਉੱਥੇ ਉਹਨਾਂ ਕਿਹਾ ਕਿ ਅਸੀਂ ਅੱਜ ਪੌਦੇ ਲਗਾ ਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ।
ਜੀ, ਅੱਜ ਬਰਨਾਲਾ ਪ੍ਰੈਸ ਕਲੱਬ ਵੱਲੋਂ ਬੜਾ ਹੀ ਅੱਛਾ ਉਪਰਾਲਾ ਕੀਤਾ ਗਿਆ ਹੈ ਤੇ ਜੋ ਐਫੋਰੈਸਟੇਸ਼ਨ ਦੀ ਡਰਾਈਵ ਬਰਨਾਲਾ ਦੇ ਵਿੱਚ ਚੱਲ ਰਹੀ ਹੈ, ਉਹਨੂੰ ਅੱਗੇ ਲੈ ਜਾਂਦੇ ਹੋਏ ਬਰਨਾਲਾ ਕਲੱਬ ਵੱਲੋਂ ਵੀ ਅੱਜ ਕਾਫੀ ਫੂਲ ਬੂਟੇ ਲਾਏ ਗਏ ਨੇ ਤੇ ਜੋ ਟਰੀਜ਼ ਲਾਏ ਹੈ, ਉਹਨਾਂ ਦੀ ਦੇਖਭਾਲ ਕਰਨ ਦੀ ਵੀ ਜ਼ਿੰਮੇਵਾਰੀ ਇਹਨਾਂ ਨੇ ਚੱਕੀ ਹੈ। ਟਰੀ ਗਾਰਡਸ ਲਾਏ ਜਾ ਰਹੇ ਹੈ ਤੇ ਜਿਹੜੇ ਕੋਲੋਨਾਈਜ਼ਰ ਨੇ ਅਸ਼ੋਕ ਜੀ, ਉਹ ਵੀ ਨਾਲ ਨੇ ਤੇ ਦੱਸ ਰਹੇ ਉਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ ਹੈ। ਤੇ ਇੱਦਾਂ ਦੇ ਉਪਰਾਲੇ ਲਗਾਤਾਰ ਚੱਲਦੇ ਰਹਿਣੇ ਚਾਹੀਦੇ ਹੈ ਕਿ ਵੱਧ ਤੋਂ ਵੱਧ ਆਪਾਂ ਟਰੀਜ਼ ਲਾਈਏ। ਜਿੱਦਾਂ ਆਪਾਂ ਦੇਖ ਰਹੇ ਹਾਂ ਗਰਮੀ ਕਿੰਨੀ ਪੈ ਰਹੀ ਹੈ ਤੇ ਨਾਲ ਹੀ ਲੋਕਾਂ ਨੂੰ ਤੇ ਪਸ਼ੂਆਂ ਨੂੰ ਤੇ ਹਰੇਕ ਨੂੰ ਲੋੜ ਹੈਗੀ ਇਹ ਛਾਂ ਵ੍ਰਿਕਸ਼ ਦੀ ਭਾਲ ਕਰਦਾ ਹਰ ਕੋਈ ਜਦੋਂ ਗਰਮੀ ਪੈਂਦੀ ਹੈ। ਤੇ ਫਿਰ ਅੱਜ ਦੇ ਬੂਟੇ ਲਾਏ ਹੋਏ ਕੋਈ ਫਲ ਬਾਅਦ ਚ ਹੋਰ ਕੋਈ ਖਾਂਦਾ ਹੈ, ਬਟ ਆਪਾਂ ਨੂੰ ਲਾਣੇ ਚਾਹੀਦੇ ਆ ਵੱਧ ਤੋਂ ਵੱਧ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ।
ਸਰ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਛਾਂ ਥੱਲੇ ਗੱਡੀ ਤਾਂ ਹਰੇਕ ਖੜਾਉਣਾ ਚਾਹੁੰਦਾ ਜੀ, ਪਰ ਬੂਟਾ ਕੋਈ ਲਾਉਣਾ ਨਹੀਂ ਚਾਹੁੰਦਾ ਜੀ?
ਉਹੀ ਮੈਂ ਗੱਲ ਕਰੀ ਜੀ ਕਿ ਵੀ ਹਰ ਕੋਈ ਚਾਹੁੰਦਾ ਵੀ ਫਲ ਖਾਏ ਅੱਛੇ ਤਾਜ਼ੇ ਤਾਜ਼ੇ ਤੇ ਛਾਂ ਮਿਲੇ ਉਹਨਾਂ ਨੂੰ ਗੱਡੀ ਖੜੀ ਕਰਨ ਵਾਸਤੇ, ਖੁਦ ਖੜਨ ਵਾਸਤੇ। ਤੇ ਬਸ ਜਦੋਂ ਕੋਈ ਲਾਏਗਾ ਤਾਂ ਹੀ ਉਹਦੀ ਛਾਂ ਮਿਲਣੀ ਹੈ ਕੋਈ 10-20 ਸਾਲ ਬਾਅਦ। ਤੇ ਆਪਾਂ ਵੱਧ ਤੋਂ ਵੱਧ ਬੂਟੇ ਲਾਣੇ ਚਾਹੀਦੇ, ਬਟ ਨਾਲ ਦੀ ਨਾਲ ਉਹਨਾਂ ਦੀ ਦੇਖਭਾਲ ਵੀ ਕੀਤੀ।
ਬਰਨਾਲਾ ਦੇ ਵਿੱਚ ਸਾਡੀ ਪਲਾਂਟੇਸ਼ਨ ਦੀ ਡਰਾਈਵ ਹੈ ਜਿਹੜੀ ਉਹ ਚੱਲ ਰਹੀ ਹੈ। ਅੱਜ ਅਸੀਂ ਬੜੇ ਧੰਨਵਾਦੀ ਹਾਂ ਕਿ ਸਾਡੇ ਪ੍ਰੈਸ ਕਲੱਬ ਨੇ ਅੱਗੇ ਹੋ ਕੇ ਤਿੰਨ ਸੜਕਾਂ ਜਿਹੜੀਆਂ ਨੇ ਅਡਾਪਟ ਕੀਤੀਆਂ ਨੇ, ਉਹਦੇ ਤੇ ਉਹ ਪਲਾਂਟੇਸ਼ਨ ਵੀ ਕਰ ਰਹੇ ਨੇ ਤੇ ਨਾਲ ਨਾਲ ਉਹਨਾਂ ਦੀ ਮੇਨਟੇਨੈਂਸ ਦਾ ਵੀ ਜਿਹੜਾ ਰਿਸਪੌਂਸਿਬਿਲਟੀ ਹੈ ਉਹਨਾਂ ਨੇ ਚੱਕੀ ਹੈ। ਟਰੀ ਗਾਰਡਸ ਲਗਾਏ ਜਾ ਰਹੇ ਨੇ। ਅੱਜ ਅਸੀਂ ਇੱਥੇ ਗ੍ਰੀਨ ਕਾਲੋਨੀ ਦੇ ਵਿਖੇ ਖੜੇ ਹਾਂ। ਸਾਡੇ ਨਾਲ ਕੋਲੋਨਾਈਜ਼ਰਸ ਵੀ ਹੈਗੇ। ਇਹਨਾਂ ਨੇ ਵੀ ਅੱਗੇ ਵੱਧ ਕੇ ਜਿੰਨੀ ਵੀ ਹੈਗੀ ਹੈ ਮੇਨਟੇਨੈਂਸ ਉਹ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ ਹੈ ਤੇ ਮੈਂ ਸਭ ਦੀ ਦਿਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਵਾਤਾਵਰਨ ਦੀ ਸ਼ੁੱਧਤਾ ਨੂੰ ਜਿਹੜਾ ਕਿ ਬਣਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਹਰਿਆਵਲ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇਸ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ। ਤਾਂ ਗੱਲ ਬਰਨਾਲਾ ਦੀ ਕੀਤੀ ਜਾਵੇ ਤਾਂ ਉੱਥੇ ਦੇ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਦੇ ਵੱਲੋਂ ਮਿਸ਼ਨ ਹਰਿਆਵਲ ਦੀ ਸ਼ੁਰੂਆਤ ਕੀਤੀ ਗਈ ਹੈ।